ਨਮਸਕਾਰ, BHARAT NETNEWS ਸਵਾਲ ਆਪਕਾ ਦੇ ਵਿੱਚ ਸਵਾਗਤ ਹੈ। ਇਸ ਵੇਲੇ ਆਪਾਂ ਪਹੁੰਚੇ ਹੋਏ ਹਾਂ ਜ਼ਿਲਾ ਪਠਾਨਕੋਟ ਦੇ ਡੀਸੀ ਕੰਪਲੈਕਸ ਵਿਖੇ, ਜਿੱਥੇ ਕਿ ਪੰਜਾਬ ਪੁਲਿਸ ਵੱਲੋਂ ਇੱਕ ਵਧੀਆ ਉਪਰਾਲਾ ਕਰਦੇ ਹੋਏ ਅ, ਜਿਨ੍ਹਾਂ ਲੋਕਾਂ ਦੇ ਫੋਨ ਗੁੰਮ ਹੋਏ ਸਨ ਅ, ਲਗਭਗ ਦੋ ਸੌ ਦੇ ਕਰੀਬ, ਉਹਨਾਂ ਲੋਕਾਂ ਨੂੰ ਅੱਜ ਜਿਹੜਾ ਆ ਫੋਨ ਵਾਪਸੀ ਦਿਵਸ ਦੇ ਤੌਰ ਦੇ ਉੱਤੇ ਮਨਾਉਂਦਿਆਂ ਹੋਇਆ ਉਹਨਾਂ ਲੋਕਾਂ ਦੇ ਜਿਹੜੇ ਗੁੰਮ ਹੋਏ ਫੋਨ ਹੈ, ਉਹਨਾਂ ਲੋਕਾਂ ਨੂੰ ਵਾਪਸ ਕੀਤੇ ਗਏ ਹਨ। ਇਸ ਮੌਕੇ ਅ, ਜ਼ਿਲਾ ਪਠਾਨਕੋਟ ਦੇ ਐਸਐਸਪੀ ਸਰਦਾਰ ਦਲਜਿੰਦਰ ਸਿੰਘ ਢਿੱਲੋਂ ਖੁਦ ਮੌਜੂਦ ਰਹੇ ਅਤੇ ਉਹਨਾਂ ਵੱਲੋਂ ਗੁੰਮ ਹੋਏ ਅ, ਲੋਕਾਂ ਦੇ ਫੋਨਾਂ ਨੂੰ ਆਪ ਦਿੱਤਾ। ਇਸ ਮੌਕੇ ਉਹਨਾਂ ਨੇ ਅ, ਲੋਕਾਂ ਨੂੰ ਅਪੀਲ ਕਰਦਿਆਂ ਕਿਹਾ ਕਿ ਜੇਕਰ ਕੋਈ ਬੰਦਾ ਸੈਕਿੰਡ ਹੈਂਡ ਫੋਨ ਖਰੀਦਦਾ ਹੈ, ਚਾਹੇ ਕਿਸੇ ਦੁਕਾਨਦਾਰ ਕੋਲੋਂ, ਚਾਹੇ ਕਿਸੇ ਲੋਕਲ ਬੰਦੇ ਕੋਲੋਂ, ਤਾਂ ਉਸਦੇ ਕੋਲੋਂ ਉਸਦਾ ਬਿੱਲ ਵੀ ਜਿਹੜਾ ਆ ਉਹ ਜ਼ਰੂਰ ਲਿੱਤਾ ਜਾਵੇ, ਕਿਉਂਕਿ ਅ, ਕਈ ਜਿਹੜੇ ਡਾਟਾ ਨੇ ਲੋਕਾਂ ਦੇ ਫੋਨਾਂ ਦੇ ਵਿੱਚ ਹੁੰਦੇ ਹਨ, ਚਾਹੇ ਉਹ ਲੋਕਾਂ ਦੀਆਂ ਪਰਸਨਲ ਤਸਵੀਰਾਂ ਹੋਣ, ਚਾਹੇ ਪਰਸਨਲ ਡਾਕਾ ਡਾਟਾ ਹੋਏ, ਚਾਹੇ ਡਾਕੂਮੈਂਟ ਹੋਣ, ਉਹ ਸਾਰੇ ਜਿਹੜੇ ਆ ਅੱਜ ਕੱਲ੍ਹ ਫੋਨਾਂ ਦੇ ਵਿੱਚ ਹੀ ਹੁੰਦੇ ਹਨ ਔਰ ਉਹਨਾਂ ਦੀ ਦੁਰਵਰਤੋਂ ਨਾ ਕੀਤੀ ਜਾ ਸਕੇ, ਇਸ ਲਈ ਅ, ਜਿਹੜਾ ਵੀ ਫੋਨ ਖਰੀਦਿਆ ਜਾਂਦਾ ਹੈ ਉਸ ਦਾ ਬਿੱਲ ਜ਼ਰੂਰ ਲਿੱਤਾ ਜਾਵੇ। ਇਸ ਮੌਕੇ ਹੋਰ ਕੀ ਕਹਿਣਾ ਅ, ਉਹਨਾਂ ਦਾ, ਆਪਾਂ ਸਾਰਾ ਤੁਹਾਡੇ ਨਾਲ ਰੂਬਰੂ ਕਰਵਾਉਂਦੇ ਆ, ਕੀ ਕਹਿੰਦੇ ਨੇ ਐਸਐਸਪੀ ਪਠਾਨਕੋਟ ਸਰਦਾਰ ਦਲਜਿੰਦਰ ਸਿੰਘ ਢਿੱਲੋਂ। ਤਦ ਤੱਕ ਤੁਸੀਂ ਜੁੜੇ ਰਹੋ ਔਰ ਦੇਖਦੇ ਰਹੋ BHARAT NETNEWS ਸਵਾਲ ਆਪਕਾ ਤੋਂ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਰਜੇਸ਼ ਕੁਮਾਰ।
ਦੇਖੋ, ਜਿਹੜੇ ਅੱਜ ਅਸੀਂ ਪਠਾਨਕੋਟ ਪੁਲਿਸ ਦੇ ਜਿਹੜਾ ਟੈਕਨੀਕਲ ਸਪੋਰਟ ਯੂਨਿਟ ਹੈ ਸਾਡਾ, ਉਸਨੇ ਅੱਜ ਦੋ ਸੌ ਮੋਬਾਈਲ ਫੋਨਸ, ਜਿਹਦੇ ਚ ਆਈਫੋਨਸ ਤੇ ਐਂਡਰੋਇਡ ਹੈਗੇ ਆ, ਆਈਓਐਸ ਬੇਸਡ ਆ ਤੇ ਐਂਡਰੋਇਡ ਫੋਨਸ ਹੈਗੇ ਆ, ਉਹ ਪਬਲਿਕ ਦੇ ਅਲੱਗ-ਅਲੱਗ ਹਾਲਾਤਾਂ ਕਰਕੇ ਜਿਹੜੇ ਉਹਨਾਂ ਤੋਂ ਅਲੱਗ ਹੋ ਗਏ ਸੀ, ਵਿਛੜ ਗਏ ਸੀ, ਸਮਝ ਲਓ ਕਿ ਕੁਝ ਗੁੰਮ ਹੋ ਗਏ ਆ, ਕੁਝ ਹੋਰ ਕਿਸੇ ਕਾਰਨਾਂ ਕਰਕੇ ਉਹਨਾਂ ਕੋਲ ਲੋਸਟ ਹੋ ਗਏ ਸੀਗੇ, ਜਿਹਨਾਂ ਦੀਆਂ ਸਾਡੇ ਪਾਸ ਸ਼ਿਕਾਇਤਾਂ ਆਈਆਂ ਸੀਗੀਆਂ, ਅਸੀਂ ਉਹਨਾਂ ਨੂੰ ਅੱਜ ਪੂਰੇ I you can say ਕਿ ਪੂਰੇ ਇੰਡੀਆ ਦੇ ਵਿੱਚੋਂ ਲੱਭ ਕੇ, ਜਿੱਥੇ ਜਿੱਥੇ ਵੀ ਉਹ ਸੀਗੇ, ਉਹਨਾਂ ਦੀ ਲੋਕੇਸ਼ਨ ਆ ਰਹੀ ਹੈ, ਉਹਨਾਂ ਨੂੰ ਲੱਭ ਕੇ ਉਹਨਾਂ ਦੇ ਅਸਲ ਵਾਰਸਾਂ ਦੇ ਹਵਾਲੇ ਕੀਤਾ ਹੈ। ਇਹ ਤਕਰੀਬ ਇਹ ਤਕਰੀਬਨ ਦੋ ਸੌ ਦੇ ਤੋਂ ਜ਼ਿਆਦਾ ਹੀ ਫੋਨ ਨੇ ਔਰ ਅੱਜ ਸਾਡੇ ਪਾਸ ਕਾਫੀ ਵੱਡੀ ਤਾਦਾਦ ਦੇ ਵਿੱਚ ਜਿਹੜੇ ਹੈਗੇ ਆ, ਇਹਦੇ ਅਸਲ ਮਾਲਕ ਜਿਹੜੇ ਹੈਗੇ ਆ, ਉਹ ਫੋਨ ਦੀ ਪ੍ਰਾਪਤੀ ਲਈ ਆਏ ਹੈਗੇ ਆ। ਸੋ ਸਾਡੇ ਵਾਸਤੇ ਬੜਾ ਖੁਸ਼ੀ ਦਾ ਮਾਹੌਲ ਆ ਕਿ ਅਸੀਂ ਉਸ ਵਿਅਕਤੀ ਨੂੰ ਇਹ ਫੋਨ ਵਾਪਸ ਕਰ ਰਹੇ ਹਾਂ ਜਿਹਦੇ ਜਿਹਦਾ ਸਾਰਾ ਦਾ ਸਾਰਾ ਦਾਰੋਮਦਾਰ ਅੱਜ ਕੱਲ੍ਹ ਟੈਕਨੋਲੋਜੀ ਦੇ ਉੱਤੇ ਆ, ਚਾਹੇ ਉਹ ਬਿਜ਼ਨਸਮੈਨ ਆ, ਚਾਹੇ ਉਹ ਸਟੂਡੈਂਟ ਹੈ, ਚਾਹੇ ਉਹ ਨੌਕਰੀ ਪੇਸ਼ਾ ਹੈ, ਚਾਹੇ ਉਹ ਘਰੇਲੂ ਔਰਤ ਹੈ। ਬਹੁਤ ਸਾਰਾ ਡਾਟਾ, ਬਹੁਤ ਸਾਰੀਆਂ ਉਹਨਾਂ ਦੀਆਂ ਲੋੜ ਦੀਆਂ ਚੀਜ਼ਾਂ, ਬਹੁਤ ਸਾਰੇ ਕੰਟੈਕਟ ਅਤੇ ਮਹੱਤਵਪੂਰਨ ਡਾਕੂਮੈਂਟ ਜਿਹੜੇ ਕਿ ਉਸ ਫੋਨ ਵਿੱਚ ਸਮਾਏ ਹੁੰਦੇ ਆ, ਉਹ ਅੱਜ ਜਿਹੜੇ ਹੈਗੇ ਉਹਨਾਂ ਨੂੰ ਵਾਪਸ ਮਿਲੇ ਆ। ਆਪਾਂ ਇਸ ਗੱਲ ਦਾ ਅੰਦਾਜ਼ਾ ਲਗਾਈਏ ਕਿ ਜੇਕਰ ਆਪਣਾ ਫੋਨ ਇੱਕ ਦਿਨ ਵਾਸਤੇ ਵੀ ਅਚਾਨਕ ਕਿਤੇ ਆਪਣੇ ਕੋਲ ਗੁੰਮ ਹੋ ਜਾਵੇ ਜਾਂ ਕਿਸੇ ਪਿੱਛੇ ਘਰ ਵਿੱਚ ਰਹਿ ਜਾਈਏ, ਆਪਾਂ ਕੋਈ ਦੂਰ ਚਲੇ ਜਾਈਏ, ਤੇ ਆਪਾਂ ਨੂੰ ਕਿੰਨੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਸੋ ਅਸੀਂ ਇਹਨਾਂ ਫੋਨਾਂ ਨੂੰ ਟੈਕਨੋਲੋਜੀ ਦੇ ਜ਼ਰੀਏ ਸਾਡੇ ਟੈਕਨੀਕਲ ਸਪੋਰਟ ਯੂਨਿਟ ਨੇ ਅਲੱਗ-ਅਲੱਗ ਲੋਕੇਸ਼ਨਾਂ ਤੋਂ, ਪੂਰੇ ਇੰਡੀਆ ਤੋਂ ਲੋਕੇਟ ਕਰਕੇ, ਕਲੈਕਟ ਕਰਕੇ ਅੱਜ ਉਹਨਾਂ ਦੇ ਅਸਲ ਵਾਰਸਾਂ ਦੇ ਹਵਾਲੇ ਕਰ ਦਿੱਤਾ ਹੈ। ਦੇਖੋ, ਕੋਈ ਵੀ ਜਿਹੜਾ ਮੋਬਾਈਲ ਫੋਨ ਆ, ਉਹਨੂੰ ਕਿਤੇ ਗੁੰਮ ਹੋ ਜਾਂਦਾ ਹੈ ਜਾਂ ਕਿਸੇ ਹੋਰ ਕਾਰਨਾਂ ਕਰਕੇ ਆਪਾਂ ਕਿਸੇ ਮੋਬਾਈਲ ਸ਼ਾਪ ਤੋਂ ਖਰੀਦਦੇ ਆ, ਇਹ ਰਿਸਕੀ ਆ। ਕਿਸੇ ਦਾ ਮੋਬਾਈਲ ਫੋਨ ਯੂਜ਼ ਕਰਨਾ, ਇੱਕ ਤਾਂ ਉਹਦਾ ਮਹੱਤਵਪੂਰਨ ਡਾਟਾ ਹੈ ਜਿਹੜਾ ਕਿ ਤੁਸੀਂ ਉਹਨੂੰ ਐਕਸੈਸ ਕਰਦੇ ਆ, ਉਹ ਵੀ ਗਲਤ ਹੈ। ਦੂਸਰਾ, ਤੁਸੀਂ ਫਿਰ ਉਹਦੇ ਤੇ ਆਪਣਾ ਡਾਟਾ ਲੋਡ ਕਰਦੇ ਹੋ ਔਰ ਕਿਸੇ ਦੀ ਚੋਰੀਸ਼ੁਦਾ ਚੀਜ਼ ਜਾਂ ਗੁੰਮ ਹੋਈ ਗੁੰਮਸ਼ੁਦਾ ਚੀਜ਼ ਨੂੰ ਵਰਤਦੇ ਆ, ਉਹ ਬੇਹੱਦ ਗਲਤ ਹੈ। ਮੈਂ ਪਬਲਿਕ ਨੂੰ ਅਪੀਲ ਕਰਦਾ ਕਿ ਜੇਕਰ ਉਹਨਾਂ ਨੂੰ ਬਿਨਾਂ ਬਿੱਲ ਤੋਂ ਕੋਈ ਵੀ ਜਿਹੜਾ ਮੋਬਾਈਲ ਬਕਾਇਆ ਮੋਬਾਈਲ ਦਾ ਕੰਮ ਕਰਦਾ ਹੈ, ਦੁਕਾਨਦਾਰ ਹੈ, ਉਹ ਮੋਬਾਈਲ ਫੋਨ ਵੇਚਦਾ ਔਰ ਬਿਨਾਂ ਆਇਡੈਂਟੀਫਿਕੇਸ਼ਨ ਉਹਨਾਂ ਦੇ ਉਸ ਦੀ ਲਏ ਤੋਂ, ਫਰਜ਼ ਕਰ ਲਓ ਮੈਂ ਬਾਇਰ ਆ, ਮੈਂ ਮੋਬਾਈਲ ਵਿਕਰੇਤਾ ਦੇ ਪਾਸ ਗਿਆ ਤੇ ਉਹ ਮੇਰੀ ਆਇਡੈਂਟੀਟੀ ਕੋਈ ਨਹੀਂ ਲੈ ਰਿਹਾ, ਨਾ ਮੈਨੂੰ ਕਿਤੇ ਦਰਜ ਕਰ ਰਿਹਾ। ਦੂਸਰਾ ਆ ਕਿ ਉਹ ਜਿਹੜਾ ਹੈਗਾ ਆ ਮੋਬਾਈਲ ਬਾਰੇ ਤੁਹਾਨੂੰ ਜਾਣਕਾਰੀ ਨਹੀਂ ਆ। ਇਹ ਕਿਸਮ ਦਾ ਮੈਂ ਸਮਝਦਾ ਹਾਂ ਕਿ ਇਹਦੇ ਵਿੱਚ ਕਾਫੀ ਅਹ, ਜਿਹੜਾ ਹੈਗਾ ਖਰੀਦਣ ਵਾਲੇ ਨੂੰ ਵੀ ਨੁਕਸਾਨ ਹੈਗਾ, ਕਿਉਂਕਿ ਉਹਦਾ ਮਹੱਤਵਪੂਰਨ ਡਾਟਾ ਜਿਹੜਾ ਹੈਗਾ ਸ਼ੇਅਰ ਹੋ ਰਿਹਾ ਔਰ ਇਹਨੂੰ ਨਾ ਖਰੀਦਿਆ ਜਾਵੇ।
ਭਾਈ, ਮੈਨੂੰ ਬਹੁਤ ਅੱਛਾ ਫੀਲ ਹੋਇਆ। ਕਾਫੀ ਦੇਰ ਬਾਅਦ, ਮੇਰਾ ਦੋ ਸਾਲ ਪਹਿਲੇ ਫੋਨ ਗਵਾਚਿਆ ਸੀ ਤੇ ਦੋ ਸਾਲ ਬਾਅਦ ਹੁਣ ਮੈਨੂੰ ਫੋਨ ਮਿਲਿਆ। ਕਾਫੀ ਅੱਛਾ ਫੀਲ ਹੋ ਰਿਹਾ। ਮੇਰਾ ਇਹ ਸਿਵਲ ਹਸਪੀਟਲ ਲੱਗ ਗੁੰਮ ਹੋਇਆ ਹੈ, ਚਲਦੇ ਚਲਦੇ ਡਿੱਗ ਗਿਆ ਸੀ ਐਕਟਿਵਾ ਤੋਂ।
ਕੀ ਕਹਿਣਾ ਚਾਹੁੰਦੇ ਹੋ ਪੰਜਾਬ ਪੁਲਿਸ ਦਾ ਪ੍ਰਯਾਸ ਜਿਹੜਾ ਕੀਤਾ ਜਾ
ਹੁਣ ਪੰਜਾਬ ਪੁਲਿਸ ਨੇ ਪ੍ਰਯਾਸ ਕਾਫੀ ਅੱਛਾ ਕੀਤਾ ਹੈ। ਮੇਰਾ ਫੋਨ ਮਿਲ ਗਿਆ। ਵੈਸੇ ਉਮੀਦ ਨਹੀਂ ਸੀ ਮੈਨੂੰ ਮਿਲਣ ਦੀ, ਮਿਲ ਗਿਆ ਵੈਸੇ।
ਕਿਹੜਾ ਫੋਨ ਸੀਗਾ ਤੇ ਕਿੰਨੀ ਕੀਮਤ ਸੀਗੀ?
ਮੇਰਾ ਫੋਨ Poco X four Pro five G, ਇਹਦੀ ਕੀਮਤ ਉਸ ਵੇਲੇ ਹੈ ਸੀ ਚੌਵੀ ਪੱਚੀ ਹਜ਼ਾਰ ਸੀ।
ਕਿ ਸਾਈਬਰ ਦੀ ਸਾਈਬਰ ਕ੍ਰਾਈਮ ਵਾਲੇ ਨੇ ਬੜਾ ਅੱਛਾ ਕੰਮ ਕੀਤਾ ਹੈ। ਤੇ ਦੀ ਕੋਈ ਡੇਢ ਸਾਲ ਬਾਅਦ ਮੇਰਾ ਮੋਬਾਈਲ ਮੈਨੂੰ ਮਿਲਿਆ, ਮੈਨੂੰ ਬਹੁਤ ਅੱਛਾ ਲੱਗਿਆ। ਇਹ ਹੋਇਆ ਸੀ ਸਾਡਾ ਓਲਡ ਸ਼ਾਹਪੁਰ ਰੋਡ, ਪਠਾਨਕੋਟ।
ਸਰ, ਮੇਰਾ ਫੋਨ ਆ ਭਗਵਾਨਪੁਰ ਪਿੰਡ ਤੋਂ, ਰੋਡ ਜੈਮਲ ਸਿੰਘ ਤੋਂ ਗੁੰਮ ਹੋਇਆ ਸੀ ਤੇ ਹੁਣ ਇਹ ਅੱਜ ਮੈਨੂੰ ਮਿਲ ਗਿਆ ਹੈ ਤੇ ਮੈਨੂੰ ਬ- ਬੜੀ ਖੁਸ਼ੀ ਹੈ ਮਨ 'ਚ ਤੇ ਬੜਾ ਚਾਅ ਹੈ ਕਿ ਫੋਨ ਮੈਨੂੰ ਮਿਲ ਗਿਆ ਹੈ ਮੇਰਾ। ਮੈਂ ਤਾਂ ਉਮੀਦ ਹੀ ਛੱਡਤੀ ਸੀ ਕਿ ਮੈਨੂੰ ਮੇਰਾ ਫੋਨ ਮਿਲ ਜਾਏਗਾ, ਪਰ ਚਲੋ ਪੁਲਿਸ ਵਗੈਰਾ ਵਾਲੇ ਸਾਰਿਆਂ ਨੇ ਦੇਖਿਆ ਤੇ ਮੈਨੂੰ ਚਲੋ ਮੇਰਾ ਫੋਨ ਮੈਨੂੰ ਵਾਪਸ ਦਿੱਤਾ ਹੈ। Thank you police ਵਾਲਿਆਂ ਸਾਰਿਆਂ ਦਾ।
ਕੀ ਕਹਿਣਾ ਚਾਹੁੰਦੇ ਹੋ?
ਪ- ਸਰ, ਇਹ ਮੇਰਾ ਫੋਨ ਮੇਰੇ ਭਈਆ ਨੇ ਬਾਹਰੋਂ ਭੇਜਿਆ ਸੀ, ਸਾਊਦੀ ਅਰਬ ਤੋਂ ਗਿਫਟ ਕੀਤਾ ਸੀ ਮੈਨੂੰ, ਤੇ ਜਦੋਂ ਇਹ ਮੈਂ ਸਿਰਫ ਤਿੰਨ ਕੁ ਮੰਥ ਚਲਾਇਆ ਤੇ ਬਾਅਦ ਚ ਨਾਲ ਹੀ ਗੁੰਮ ਹੋ ਗਿਆ ਫੋਨ। ਤੇ ਚਲੋ ਮੈਂ ਤਾਂ ਉਮੀਦ ਹੀ ਛੱਡਤੀ ਕਿ ਮੈਨੂੰ ਫੋਨ ਮਿਲੇਗਾ, ਪਰ ਓਪੋ ਦਾ ਫੋਨ ਸੀ। ਚਲੋ ਉਹ ਪੁਲਿਸ ਵਾਲਿਆਂ ਦਾ ਬਹੁਤ ਬਹੁਤ ਮਿਹਰਬਾਨੀ ਕਿ ਮੈਨੂੰ ਮੇਰਾ ਫੋਨ ਵਾਪਸ ਕਰ ਦਿੱਤਾ ਉਹਨਾਂ ਨੇ। Thank you so much.